ਜੇਕਰ ਕੋਈ ਬੰਦਾ 20,000 ਰੁਪਏ ਦੀ ਨੌਕਰੀ ਤੇ ਕੰਮ ਕਰਦਾ ਆ ਤਾਂ ਉਹਨੂੰ 42 ਸਾਲ ਲੱਗ ਜਾਣੇ ਆ। ਜੇਕਰ ਉਹ ਪੈਸੇ ਜੋੜਦਾ ਤਾਂ 1 ਕਰੋੜ ਰੁਪਈਆ ਉਹ ਜੋੜ ਸਕਦਾ। ਜੇਕਰ ਐਦਾਂ ਹੀ ਕੋਈ ਬੰਦਾ ਕੋਈ ਪ੍ਰੋਡਕਟ ਆ 500 ਰੁਪਏ ਦਾ, ਉਹ 20,000 ਲੋਕਾਂ ਨੂੰ ਵੇਚ ਦਿੰਦਾ, ਚਾਹੇ ਉਹ ਮਹੀਨੇ ਦੇ ਵਿੱਚ ਵੇਚ ਲੇ, ਤਾਂ ਉਹ ਕਰੋੜ ਰੁਪਈਆ ਕਮਾ ਸਕਦਾ। ਐਦਾਂ ਦੀਆਂ ਗੱਲਾਂ ਬਾਤਾਂ ਤੁਸੀਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਧੂ ਸੁਣੀਆਂ ਹੋਣੀਆਂ, ਬਹੁਤ ਲੋਕਾਂ ਦਾ ਖਿੱਚਿਆ ਜਾਂਦਾ ਐਦਾਂ ਦੀਆਂ ਗੱਲਾਂ ਕਰ ਕਰਕੇ ਨਾ। ਪਰ ਇਹ ਸਿਰਫ ਜਿਹੜੀਆਂ ਗੱਲਾਂ ਹੁੰਦੀਆਂ ਸੋਸ਼ਲ ਮੀਡੀਆ ਦੇ ਉੱਤੇ ਹੀ ਵਧੀਆ ਲੱਗਦੀਆਂ ਹੁੰਦੀਆਂ, ਕਿਉਂਕਿ ਜਿਹੜੇ ਬੰਦੇ ਨੇ ਕੋਈ ਅਚੀਵਮੈਂਟ ਕੀਤਾ ਹੁੰਦਾ, ਇੰਨੇ ਪੈਸੇ ਕਮਾਏ ਵੀ ਹੁੰਦੇ ਆ, ਉਹਨੂੰ ਜਾ ਕੇ ਪੁੱਛੋ ਉਹਦੇ ਕਿੰਨੇ ਸਾਲਾਂ ਦੀ ਮਿਹਨਤ ਦਾ ਨਤੀਜਾ ਹੁੰਦਾ। ਐਦਾਂ ਦਾ ਕੁਝ ਨਹੀਂ ਹੁੰਦਾ ਹੈਗਾ ਕਿ ਚੁਟਕੀ ਮਾਰੋ ਤੇ ਤੁਸੀਂ ਅਮੀਰ ਬਣ ਜਾਓ। ਪਰ ਜਿਹੜੀਆਂ ਐਦਾਂ ਦੀਆਂ ਵੀਡੀਓਜ਼ ਹੁੰਦੀਆਂ ਉਹਨਾਂ ਨੂੰ ਮਿਲੀਅਨ ਮਿਲੀਅਨ ਵਿਊ ਆ ਜਾਂਦੇ ਆ, ਕਿਉਂਕਿ ਇਹ ਸਾਡਾ ਮਨੁੱਖੀ ਸੁਭਾਅ ਆ। ਅੱਜ ਕੱਲ੍ਹ ਇੱਕ ਕਿਉਰਿਓਸਿਟੀ ਆ, ਅਸੀਂ ਛੇਤੀ ਅਮੀਰ ਕਿੱਦਾਂ ਬਣ ਸਕਦੇ ਆ, ਉੱਧਰ ਨੂੰ ਅਟਰੈਕਟ ਹੋ ਜਾਈਏ। ਸੋ ਬਾਈ ਸਿੰਪਲ ਜਿਹੜਾ ਰਾਹ ਹੈਗਾ ਉਹ ਕੋਈ ਨਹੀਂ ਹੈਗਾ, ਮਿਹਨਤ ਕਰਨੀ ਪੈਂਦੀ ਆ। ਜਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਹੁੰਦੇ ਆ ਤਾਂ ਤੁਹਾਨੂੰ ਜਿਹੜੀ ਵੀ ਕੋਈ ਨੌਕਰੀ ਮਿਲਦੀ ਆ 15-20 ਹਜ਼ਾਰ ਵਾਲੀ, ਤਾਂ ਉਹ ਕਰ ਲੈਣੀ ਚਾਹੀਦੀ ਆ। ਉਹਦੇ ਨਾਲ ਨਾਲ ਜਿਹੜਾ ਤੁਹਾਡਾ ਕੋਈ ਸ਼ੌਂਕ ਆ ਜਾਂ ਕੋਈ ਤੁਸੀਂ ਹੋਰ ਬਿਜ਼ਨਸ ਕਰਨਾ ਚਾਹੁੰਦੇ ਆ ਜਾਂ ਤੁਹਾਡਾ ਮਾਈਂਡ ਆ ਕੁਝ ਕਰਨ ਦਾ, ਵੱਡਾ ਕਰਨ ਦਾ, ਉਹਦੇ ਵੱਲ ਵੀ ਧਿਆਨ ਦੇਣਾ ਸਟਾਰਟ ਕਰ ਦੇਣਾ ਚਾਹੀਦਾ ਕਿ ਹਾਂ ਬਈ ਅਸੀਂ ਸਾਈਡ ਬਾਈ ਸਾਈਡ ਉਹ ਚੀਜ਼ਾਂ ਕਰਦੇ ਰਹਿਣਾ ਚਾਹੀਦਾ। ਪਰ ਜੇਕਰ ਤੁਹਾਨੂੰ ਕੋਈ ਛੋਟੀ ਮੋਟੀ ਓਪਰਚੁਨਿਟੀ ਵੀ ਮਿਲਦੀ ਆ, ਪਹਿਲਾਂ ਪਹਿਲਾਂ ਸ਼ੁਰੂਆਤ ਦੇ ਵਿੱਚ ਉਹ ਲੈ ਲੈਣੀ ਚਾਹੀਦੀ ਆ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਦਿੰਦਾ, ਇਹ ਮੇਰੇ ਨਾਲ ਦੇ ਹੀ ਮੁੰਡੇ ਆ, ਮੈਂ ਐਗਜ਼ਾਮਪਲ ਦੇ ਦਿੰਦਾ ਤੇਜੀ ਤੇ ਆ ਮਨਿੰਦਰ ਦੀ, ਮੇਰੇ ਨਾਲ ਹੀ ਹੁੰਦੇ ਆ। ਇਹ ਪਹਿਲਾਂ ਕਿਤੇ ਫੈਕਟਰੀ ਦੇ ਵਿੱਚ ਕੰਮ ਕਰਦੇ ਸੀਗੇ, ਵਧੀਆ ਪੈਸੇ ਚਲੋ ਕਮਾਉਂਦੇ ਸੀ 15-20 ਹਜ਼ਾਰ। ਇਹਨਾਂ ਨੇ ਥੋੜ੍ਹੇ ਥੋੜ੍ਹੇ ਪੈਸੇ ਉਹ ਜੋੜ ਕੇ ਇੱਕ ਦੁਕਾਨ ਲਈ, ਉੱਥੇ ਆਪਣਾ ਕੰਮ ਸਟਾਰਟ ਕੀਤਾ। ਹੁਣ ਇਹ ਸਾਰੀ ਸ਼ਰਮ ਵਗੈਰਾ ਲਾਹ ਕੇ ਗੋਲ ਗੱਪੇ ਵੇਚਦੇ ਪਏ ਆ, ਵਧੀਆ ਕੰਮ ਇਹਨਾਂ ਦਾ ਚੱਲਦਾ ਪਿਆ। ਇੱਕ ਜਿਹੜਾ ਬੰਦਾ ਕੋਈ 15-20 ਹਜ਼ਾਰ ਰੁਪਏ ਦੀ ਜੌਬ ਕਰਦਾ, ਉਹਨਾਂ ਵਧੀਆ ਸੈਲਰੀ ਇਹ ਪਾਉਂਦੇ ਆ ਆਲਰੇਡੀ। ਪਰ ਇਹਨਾਂ ਦੇ ਜਿਹੜੇ ਗੋਲ ਆ ਉਹ ਤੋਂ ਵੀ ਵੱਡੇ ਹੈਗੇ ਆ। ਸੋ ਇਹ ਜਿਹੜਾ ਹੁਣ ਇਹਨਾਂ ਨੇ ਸੈਕੰਡ ਸਟੈਪ ਲਿਆ ਨੌਕਰੀ ਤੋਂ ਬਾਅਦ, ਉਹ ਤੋਂ ਅੱਗੇ ਵੀ ਲਊਗੇ। ਸੋ ਸਟੈਪ ਬਾਈ ਸਟੈਪ ਚੀਜ਼ਾਂ ਹੁੰਦੀਆਂ ਆ। ਐਦਾਂ ਦਾ ਕੁਝ ਨਹੀਂ ਹੁੰਦਾ ਕਿ ਤੁਸੀਂ ਚੁਟਕੀ ਮਾਰੀ ਤਾਂ ਤੁਸੀਂ ਜੀ ਇਹ ਬਣ ਗਏ, ਅੰਬਾਨੀ ਬਣ ਗਏ ਨਾ। ਇਹ ਜਿਹੜੇ ਕਈ ਇੱਥੇ ਆ ਕੇ ਆਪਾਂ ਨੂੰ ਇਹ ਦੇਣ ਵੀ ਲੱਗ ਪੈਂਦੇ ਆ ਨਾ, ਇਹ ਨੌਲੇਜ ਜਾਂ ਕਹਿ ਲਓ ਗਿਆਨ ਦੇਣ ਲੱਗ ਪੈਂਦੇ ਆ ਸੋਸ਼ਲ ਮੀਡੀਆ ਤੇ, ਤੁਸੀਂ ਜੀ ਰਿਚ ਡੈਡ ਪੂਅਰ ਡੈਡ ਪੜ੍ਹ ਲਓ, ਇਹ ਫਲਾਨੀ ਕਿਤਾਬ ਪੜ੍ਹ ਲਓ, ਤਾਂ ਉੱਥੋਂ ਪਤਾ ਲੱਗ ਜਾਊਗਾ ਤੁਸੀਂ ਅਮੀਰ ਹੋ ਜਾਓਗੇ। ਐਦਾਂ ਦਾ ਕੁਝ ਨਹੀਂ ਹੁੰਦਾ ਹੈਗਾ। ਕੋਈ ਵੀ ਕਿਤਾਬ ਪੜ੍ਹ ਲਓ, ਜਿਹੜੀ ਪੜ੍ਹਾਈ ਤੁਹਾਨੂੰ ਇਹ ਜ਼ਿੰਦਗੀ ਪੜ੍ਹਾਉਂਦੀ ਹੈ ਨਾ ਠੋਕਰਾਂ ਲੱਗ ਲੱਗ ਕੇ, ਉਹ ਪੜ੍ਹਾਈ ਤੁਹਾਨੂੰ ਕੋਈ ਵੀ ਯੂਨੀਵਰਸਿਟੀ ਪੜ੍ਹਾ ਹੀ ਨਹੀਂ ਸਕਦੀ। ਤੇ ਹਰੇਕ ਬੰਦੇ ਦੇ ਹਾਲਾਤ ਤੇ ਜਿਹੜੀ ਸਿਚੁਏਸ਼ਨ ਆ ਉਹ ਅਲੱਗ-ਅਲੱਗ ਆ। ਜੇ ਕੋਈ ਉਹ ਕਿਤਾਬ ਲਿਖਣ ਵਾਲਾ ਬੰਦਾ ਉਹ ਕੰਮ ਕਰਕੇ ਅਮੀਰ ਹੋ ਗਿਆ, ਤੁਸੀਂ ਜ਼ਰੂਰੀ ਨਹੀਂ ਉਹ ਕਰਕੇ ਅਮੀਰ ਹੋ ਜਾਓਗੇ। ਜੋ ਕੰਮ ਕਰਕੇ ਮੈਂ ਅਮੀਰ ਹੋ ਗਿਆ, ਉਹ ਤੁਸੀਂ ਨਹੀਂ ਹੋ ਸਕਦੇ। ਜੇਕਰ ਕੋਈ ਧੋਨੀ ਕ੍ਰਿਕਟ ਖੇਡ ਕੇ ਅਮੀਰ ਬਣਿਆ ਤਾਂ ਉਹ ਕ੍ਰਿਕਟ ਖੇਡ ਕੇ ਹੀ ਬਣ ਸਕਦਾ ਜੀ। ਜੇਕਰ ਉਹ ਫੁੱਟਬਾਲ ਖੇਡਦਾ ਤਾਂ ਉਹ ਨਹੀਂ ਬਣ ਸਕਦਾ ਜੀ। ਫੁੱਟਬਾਲ ਸਿਰਫ ਕ੍ਰਿਸਟੀਆਨੋ ਰੋਨਾਲਡੋ ਹੀ ਖੇਲ ਸਕਦਾ। ਰੱਬ ਨੇ ਹਰੇਕ ਬੰਦੇ ਦੇ ਕੋਲ ਅਲੱਗ-ਅਲੱਗ ਟੈਲੈਂਟ ਦਿੱਤਾ ਹੈ, ਅਲੱਗ-ਅਲੱਗ ਸ਼ਕਲ ਦਿੱਤੀ ਆ। ਸੋ ਜ਼ਰੂਰੀ ਨਹੀਂ ਜੋ ਕੰਮ ਕਰਕੇ ਮੈਂ ਕਾਮਯਾਬ ਹੋਇਆ, ਜ਼ਰੂਰ ਤੁਸੀਂ ਵੀ ਉਹੀ ਕੰਮ ਕਰਕੇ ਹੋ ਜਾਓਗੇ। ਸੋ ਰੀਸ ਨਾਲ ਤੁਸੀਂ ਕਦੀ ਵੀ ਕਾਮਯਾਬ ਨਹੀਂ ਹੋ ਸਕਦੇ। ਤੁਹਾਡਾ ਕੋਈ ਡਿਫਰੈਂਟ ਆਈਡੀਆ ਹੋਊਗਾ, ਉਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਾਮਯਾਬ ਹੋ ਸਕਦੇ ਆ।
ਹੁਣ ਮੈਂ ਇਹਦੇ ਵਿੱਚ ਕਈ ਵਾਰੀ ਗੱਲ ਕੀਤੀ ਕਿ ਅਸੀਂ ਪੰਜਾਬ ਰਹਿ ਕੇ ਕੀ ਕੀ ਕੰਮ ਕਰ ਸਕਦੇ ਹਾਂ। ਉਹਦੇ ਲਈ ਮੈਂ ਇਸ ਵੀਡੀਓ ਦਾ ਪਾਰਟ 1 ਵੀ ਬਣਾਇਆ ਤੇ ਕਿੱਥੋਂ ਲੋਨ ਤੇ ਕਿੱਦਾਂ ਕਿੱਦਾਂ ਦੇ ਲੋਨ ਲੈ ਸਕਦੇ ਹਾਂ, ਉਹ ਪਾਰਟ 2 ਵੀ ਬਣਾਇਆ। ਤੁਸੀਂ ਉਹ ਵੀਡੀਓਜ਼ ਦੇਖ ਸਕਦੇ ਆ ਕਿ ਕਿਹੜੇ ਕੰਮ ਅਸੀਂ ਪੰਜਾਬ 'ਚ ਰਹਿ ਕੇ ਕੰਮ ਕਰ ਸਕਦੇ ਹਾਂ। ਹੋ ਸਕੂਗਾ ਤਾਂ ਮੈਂ ਉਹਦੀ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਉਹ ਲਿੰਕ ਵੀ ਪਾ ਦੂੰਗਾ ਵੀਡੀਓ ਦਾ, ਪਰ ਤੁਸੀਂ ਉੱਦਾਂ ਵੀ ਇਸ ਮੇਰੇ ਚੈਨਲ ਤੇ ਜਾ ਕੇ ਉਹ ਦੇਖ ਸਕਦੇ ਆ ਪਾਰਟ 1 ਤੇ 2 ਇਹਦਾ ਹੀ, ਜਿਹਦਾ ਹੁਣ ਮੈਂ ਇਹ ਪਾਰਟ 3 ਬਣਾ ਰਿਹਾ। ਦੂਸਰੀ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਕੋਈ ਵੀ ਤੁਸੀਂ ਕੰਮ ਕਰਦੇ ਆ, ਚਾਹੇ ਤੁਸੀਂ ਨੌਕਰੀ ਕਰਦੇ ਆ, ਉਹਦੇ ਨਾਲ ਨਾਲ ਤੁਹਾਡਾ ਕੋਈ ਹੋਰ ਸ਼ੌਂਕ ਹੈਗਾ। ਮੰਨ ਲਓ ਤੁਸੀਂ ਇਹ ਬੱਚੇ ਹੀ ਪਾਲਿਓ ਆ ਮੁਰਗੀਆਂ ਵਗੈਰਾ ਦੇ, ਮੰਨ ਲਓ ਤੁਸੀਂ ਆਹ ਪਸ਼ੂਆਂ ਨੂੰ ਪੱਠੇ ਹੀ ਪਾਉਂਦੇ ਆ ਜਾਂ ਕੋਈ ਡੇਅਰੀ ਫਾਰਮਿੰਗ ਦਾ ਸਾਈਡ ਬਾਈ ਸਾਈਡ ਕੰਮ ਕਰਦੇ ਆ, ਉਹ ਸਾਰੇ ਕੰਮ ਨੂੰ ਆਨਲਾਈਨ ਲੈ ਕੇ ਆਓ, ਸੋਸ਼ਲ ਮੀਡੀਆ ਦੇ ਉੱਤੇ ਲੈ ਕੇ ਆਓ ਬਾਈ। ਮੈਂ ਕੱਲ੍ਹ ਹੀ ਇੱਕ ਬੰਦੇ ਦੀ ਆ ਵੀਡੀਓ ਦੇਖਦਾ ਸੀਗਾ ਕਿ ਪਸ਼ੂਆਂ ਨੂੰ ਪੱਠੇ ਕਿੱਦਾਂ ਪਾਈਏ ਆ, ਤੁਸੀਂ ਦੇਖ ਲਿਓ, ਉਹਦੇ 70K view ਹੋਏ ਹੋਣੇ ਆ। ਇਹਨੇ ਜਿਹੜੇ ਸੀਗੇ ਇਹਦੇ ਤੋਂ ਡਾਲਰ ਕਮਾਏ ਹੋਣੇ ਆ, ਜਿਹੜਾ ਕੋਈ 10-15 ਹਜ਼ਾਰ ਦੀ ਨੌਕਰੀ ਕਰਦਾ, ਮਤਲਬ ਉਨੇ ਉਹਨੇ ਆਹ ਵੀਡੀਓ ਪਾ ਕੇ ਹੀ ਕਮਾ ਲਏ ਹੋਣੇ ਆ ਕਿ ਪਸ਼ੂਆਂ ਨੂੰ ਪੱਠੇ ਕਿੱਦਾਂ ਪਾਈਏ, ਕੀ ਹੈਗਾ, ਕੋਈ ਬਾਹਲਾ ਕੋਈ ਰਾਕਟ ਸਾਇੰਸ ਨਹੀਂ। ਸੋ ਤੁਸੀਂ ਕੋਈ ਵੀ ਕੰਮ ਕਰਦੇ ਆ, ਕੋਈ ਵੀ ਤੁਸੀਂ ਚਾਹੇ ਕੋਈ ਤੁਹਾਨੂੰ ਸ਼ੌਂਕ ਹੈਗਾ, ਕੋਈ ਹੈਲਥ ਦਾ ਸ਼ੌਂਕ ਆ, ਤੁਸੀਂ ਐਕਸਰਸਾਈਜ਼ ਲਾਉਂਦੇ ਆ, ਤੁਹਾਨੂੰ ਡਾਈਟ ਬਾਰੇ ਨੌਲੇਜ ਹੈਗਾ, ਬਾਈ ਸੋਸ਼ਲ ਮੀਡੀਆ ਦੇ ਉੱਤੇ ਆਓ, ਇੱਥੇ ਬੋਲੋ। ਜਿਹੜਾ ਕੰਮ ਤੁਸੀਂ ਕਰਦੇ ਆ ਸਾਈਡ ਬਾਈ ਸਾਈਡ ਕਰੀ ਵੀ ਜਾਓ। ਕਈ ਜਿਹੜੇ ਬੰਦੇ ਹੈਗੇ ਕਹਿੰਦੇ ਵੀ ਅਸੀਂ ਨਹੀਂ ਬੋਲ ਸਕਦੇ, ਸਾਨੂੰ ਸ਼ਰਮ ਆਉਂਦੀ ਆ, ਤਾਂ ਬਈ ਉਹਦਾ ਨਤੀਜਾ ਇਸ ਵੇਲੇ ਇਹ ਨਿਕਲ ਰਿਹਾ ਕਿ ਜਿਹੜੇ ਸਮਝਦਾਰ ਲੋਕ ਆ ਜਾਂ ਜਿਨ੍ਹਾਂ ਕੋਲ ਸੱਚੀ ਕੋਈ ਟੈਲੈਂਟ ਹੈਗਾ, ਉਹ ਸੋਸ਼ਲ ਮੀਡੀਆ ਦੇ ਉੱਤੇ ਆਉਣ ਤੋਂ ਘਬਰਾ ਰਹੇ ਆ, ਜਿਹਦਾ ਨਤੀਜਾ ਇਹ ਨਿਕਲ ਰਿਹਾ ਕਿ ਇਹ ਜਿਹੜੇ ਜਿਨ੍ਹਾਂ ਕੋਲ ਟੈਲੈਂਟ ਹੀ ਕੋਈ ਨਹੀਂ, ਜਿਨ੍ਹਾਂ ਕੋਲ ਸਮਝ ਹੀ ਕੋਈ ਨਹੀਂ, ਉਹ ਲੋਕ ਇਹ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰ ਹੋ ਰਹੇ ਆ। ਓਸ਼ੋ ਕਹਿੰਦਾ ਹੁੰਦਾ ਸੀ, ਓਸ਼ੋ ਨੂੰ ਕਿਸੇ ਨੇ ਪੁੱਛਿਆ ਕਿ ਜੇਕਰ ਇਹ ਜਿਹੜੀ ਰਾਜਨੀਤੀ ਹੈ ਇਹਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਆ, ਰਿਸ਼ਵਤਖੋਰੀ ਬਹੁਤ ਆ, ਇਹਦਾ ਕਾਰਨ ਕੀ ਆ? ਤਾਂ ਓਸ਼ੋ ਨੇ ਕਿਹਾ ਸੀ ਇਹਦਾ ਕਾਰਨ ਆ ਇਹ ਚੰਗੇ ਬੰਦੇ ਤੁਹਾਡੇ ਵਰਗੇ। ਜਿਹੜਾ ਉਹਨੂੰ ਕੁਐਸਚਨ ਪੁੱਛਦਾ ਸੀ, ਕਹਿੰਦਾ ਜੀ ਚੰਗੇ ਬੰਦੇ ਕਿੱਦਾਂ? ਕਹਿੰਦਾ ਚੰਗੇ ਬੰਦੇ ਇਸ ਰਾਜਨੀਤੀ ਦੇ ਵਿੱਚ ਆਉਂਦੇ ਨਹੀਂਗੇ, ਆਪਣਾ ਪਿੱਛਾ ਛਡਾਉਂਦੇ ਆ, ਕੋਈ ਛੋਟੀ ਮੋਟੀ ਨੌਕਰੀ ਕਰਦੇ ਰਹਿੰਦੇ ਆ। ਉਹਦਾ ਜਿਹੜੀ ਇੱਕ ਸਪੇਸ ਖਾਲੀ ਹੋ ਜਾਂਦੀ, ਉਹ ਕਿਸੇ ਨਾ ਕਿਸੇ ਨੇ ਤਾਂ ਭਰਨੀ ਆ, ਤੇ ਉਹ ਜਿਹੜੇ ਗਲਤ ਬੰਦੇ ਹੁੰਦੇ ਉਹਦੇ ਵਿੱਚ ਆ ਜਾਂਦੇ ਆ ਤੇ ਬਾਅਦ ਚ ਆ ਕੇ ਲੁੱਟਦੇ ਆ ਤੁਹਾਨੂੰ, ਤੁਹਾਡੇ ਤੇ ਇਹ ਜ਼ੁਲਮ ਕਰਦੇ ਆ, ਤਾਂ ਫਿਰ ਤੁਸੀਂ ਕਹਿੰਦੇ ਆ ਹਾਏ ਮਰ ਗਏ, ਹਾਏ ਮਰ ਗਏ। ਸੋ ਉਹੀ ਹਿਸਾਬ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਵੀ। ਜੇਕਰ ਤੁਹਾਡੇ ਕੋਲ ਕੋਈ ਟੈਲੈਂਟ ਆ, ਜੇ ਤੁਹਾਨੂੰ ਕੋਈ ਬੋਲਣਾ ਕਿਸੇ ਨੂੰ ਨਹੀਂ ਆਉਂਦਾ ਹੁੰਦਾ ਬਾਈ, ਤੁਸੀਂ ਇੱਕ ਦੋ ਰੀਟੇਕ ਚਾਰ ਪੰਜ ਲੈ ਲਓ। ਮੈਂ ਵੀ ਬਹੁਤ ਸਾਰੀਆਂ ਗਲਤੀਆਂ ਕਰਦਾ ਹੋਣਾ, ਮੈਨੂੰ ਕਿਹੜਾ ਬੋਲਣਾ ਆਉਂਦਾ ਨਾ। ਸੋ ਬਹੁਤ ਸਾਰੇ ਲੋਕ ਆ, ਬਹੁਤ ਸਾਰੀਆਂ ਗਲਤੀਆਂ ਕਰਦੇ ਹੁੰਦੇ ਆ। ਸੋ ਗਲਤੀਆਂ ਨਾਲ ਹੀ ਬੰਦਾ ਸਿੱਖਦਾ। ਇਹਦੇ ਤੇ ਆਓ, ਤੁਹਾਡਾ ਕੋਈ ਵੀ ਕੰਮ ਆ। ਮੈਂ ਇੱਕ ਦੇਖਦਾ ਸੀਗਾ ਕੋਈ ਕੁੜੀ ਇਹ ਭੱਠੇ ਤੇ ਲੱਗੀ ਇੱਟਾਂ ਥੱਪਦੀ ਸੀ, ਉਹ ਵੀ ਸੋਸ਼ਲ ਮੀਡੀਆ ਤੇ ਆਉਂਦੀ, ਪਤਾ ਨਹੀਂ ਕਿੰਨੇ ਲੋਕ ਉਹਨੂੰ ਫੋਲੋ ਕਰਦੇ ਸੀ। ਤਾਂ ਮੈਨੂੰ ਲੱਗਦਾ ਉਹ ਭੱਠੇ ਤੇ ਵੀ ਉਨੇ ਪੈਸੇ ਨਹੀਂ ਮਿਲਦੇ ਹੋਣੇ ਜਿੰਨੇ ਉਹ ਇਦਾਂ ਕਮਾ ਲੈਂਦੀ ਹੋਣੀ ਆ। ਸੋ ਕੋਈ ਵੀ ਤੁਸੀਂ ਕੰਮ ਕਰਦੇ ਆ, ਮੈਂ ਕਹਿੰਦਾ ਕੋਈ ਵੀ ਤੁਹਾਡਾ ਸ਼ੌਂਕ ਆ, ਤੁਸੀਂ ਚਾਹੇ ਜੌਬ ਵੀ ਕਰਦੇ ਹੋ, ਤੋਂ ਆ ਕੇ ਤੁਹਾਨੂੰ ਥੋੜਾ ਟਾਈਮ ਮਿਲਦਾ 2-3 ਘੰਟੇ ਦਾ, ਉੱਤੇ ਤੁਸੀਂ ਉਹ ਕੰਮ ਆਪਣਾ ਕਰਦੇ ਆ, ਚਾਹੇ ਖੇਤੀ ਦਾ ਕੰਮ ਕਰਦੇ, ਕੁਝ ਵੀ ਕਰਦੇ ਆ, ਉਹਨੂੰ ਆਪਣਾ ਆਨਲਾਈਨ ਲੈ ਕੇ ਆਓ। ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਤੋਂ ਤੁਹਾਨੂੰ ਬਹੁਤ ਫਾਇਦਾ ਮਿਲੂਗਾ।
ਸੋ ਦੂਸਰੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਸੋਸ਼ਲ ਮੀਡੀਆ ਤੇ ਵੀ ਬੈਠੇ ਆ, ਮੇਰੇ ਵਰਗੇ ਹੀ ਹੋਣੇ ਆ, ਕਿ ਉਹ ਕਹਿੰਦੇ ਆ ਕਿ ਟ੍ਰੇਡਿੰਗ ਕਰਕੇ ਤੁਸੀਂ ਕਾਮਯਾਬ ਹੋ ਸਕਦੇ ਆ, ਆਹ ਵਾਲਾ ਟ੍ਰੇਡ ਕਰੋ। ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਪਰ ਬਹੁਤ ਸਾਰਿਆਂ ਦੇ ਵਿੱਚ ਹਾਲਾਤ ਇਦਾਂ ਦੇ ਆ ਕਿ ਉਹ ਸਿਰਫ ਆਪਣੇ ਕੋਈ ਕੋਰਸ ਵੇਚਦੇ ਹੁੰਦੇ ਆ, ਜਾਂ ਕਹਿ ਲਓ ਸਾਡਾ ਆਹ ਗਰੁੱਪ ਜੁਆਇਨ ਕਰ ਲਓ ਜਾਂ ਆਹ ਕੋਰਸ ਜੁਆਇਨ ਕਰ ਲਓ, ਉਹਦੇ ਤੋਂ ਹੀ ਪੈਸੇ ਕਮਾਉਂਦੇ ਹੁੰਦੇ ਆ। ਟ੍ਰੇਡਿੰਗ ਉਹਨਾਂ ਦਾ ਅਸਲੀ ਨਹੀਂ ਹੁੰਦਾ, ਅਸਲੀ ਕੰਮ ਉਹ ਲੋਕਾਂ ਨੂੰ ਖਿੱਚਣਾ ਹੁੰਦਾ, ਕਿਉਂਕਿ ਜਿਹੜਾ ਟ੍ਰੇਡਿੰਗ ਦੇ ਵਿੱਚ ਆ 100 ਚੋਂ 2 ਲੋਕ ਹੀ ਕਾਮਯਾਬ ਹੁੰਦੇ ਆ, ਬਾਕੀ ਜ਼ਿਆਦਾਤਰ ਡੁੱਬਦੇ ਹੀ ਆ। ਇਕੱਲੇ ਮੈਂ ਟ੍ਰੇਡਿੰਗ ਦੀ ਗੱਲ ਨਹੀਂ ਕਰਦਾ, ਕੋਈ ਵੀ ਕੰਮ ਆ, ਜਦੋਂ ਤੁਸੀਂ ਕਿਸੇ ਦੀ ਦੇਖਾ ਦੇਖੀ ਸ਼ੁਰੂ ਕਰੋਗੇ ਉਹ 'ਚ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਤੋ ਸਾਨੂੰ ਆਪਣਾ ਜਿਹੜੀ ਹੈਗਾ ਸੈਲਫ ਐਨਾਲਿਸਿਸ, ਤੁਸੀਂ ਆਪਣਾ ਅੰਤਰ ਧਿਆਨ ਕਰਕੇ ਆਪਣਾ ਸੋਚੋ ਤੁਹਾਡੇ 'ਚ ਰੱਬ ਨੇ ਕੀ ਕਾਬਲੀਅਤ ਪਾਈ ਆ, ਕੀ ਗੁਣ ਪਾਇਆ, ਤੁਸੀਂ ਕਿਹੜਾ ਕੰਮ ਜ਼ਿਆਦਾ ਵਧੀਆ ਤਰੀਕੇ ਨਾਲ ਕਰ ਸਕਦੇ ਆ ਦੂਸਰੇ ਬੰਦੇ ਨਾਲੋਂ, ਉਹਦੇ ਵੱਲ ਆਪਣਾ ਧਿਆਨ ਦਿਓ, ਸਾਈਡ ਬਾਈ ਸਾਈਡ ਉਹ ਚੀਜ਼ ਕਰਦੇ ਰਹੋ। ਜਿੱਦਾਂ ਮੈਂ ਆਪਣੇ ਮੁੰਡੇ ਦੋਸਤਾਂ ਦੀ ਵੀ ਇੱਕ ਐਗਜ਼ਾਮਪਲ ਦੱਸੀ ਆ ਤੁਹਾਨੂੰ ਕਿ ਉਹ ਕਿਸ ਤਰ੍ਹਾਂ ਜੌਬ ਤੋਂ ਇੱਕ ਛੋਟੇ ਬਿਜ਼ਨਸ 'ਚ ਆਇਆ, ਅੱਗੇ ਇਹਦੇ ਤੋਂ ਜਾਣ ਦਾ ਵੀ ਉਹਨਾਂ ਦਾ ਪਲਾਨ ਹੈਗਾ ਆ। ਸੋ ਗੱਲ ਇਹ ਆ ਕਿ ਜਿਹੜੀ ਆਪਾਂ ਸਰਕਾਰੀ ਨੌਕਰੀਆਂ ਲਈ ਅਸੀਂ ਪੜ੍ਹਦੇ ਆ, ਜਿਹੜੀ ਸਾਡੀ ਪੜ੍ਹਾਈ ਹੁੰਦੀ ਆ ਜ਼ਿਆਦਾਤਰ ਇਸੇ ਹੀ ਬੇਸ ਹੁੰਦੀ ਆ ਕਿ ਇਹਨੂੰ ਸਰਕਾਰੀ ਜੌਬ ਮਿਲ ਜਾਏ। ਪਰ ਜਿਹੜੀਆਂ ਸਰਕਾਰੀ ਜੌਬਸ ਆ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਇਹ ਮੈਨੂੰ ਲੱਗਦਾ ਖਤਮ ਹੀ ਹੋ ਜਾਣੀਆਂ। ਜੇ ਨਹੀਂ ਵੀ ਖਤਮ ਹੋ ਗਈਆਂ ਤਾਂ ਇਹਨਾਂ ਦਾ ਬਹੁਤ ਘੱਟ ਇੱਕ ਰਹਿ ਜਾਣਾ ਇਹਨਾਂ ਦਾ, ਕਿਉਂਕਿ ਹੌਲੀ ਹੌਲੀ ਜਿਹੜੀਆਂ ਸਰਕਾਰਾਂ ਵੀ ਆਪਣੇ ਪੱਲੇ ਝਾੜ ਰਹੀਆਂ ਤੇ ਜਿਹੜਾ ਇਹ ਪ੍ਰਾਈਵੇਟ ਕੰਪਨੀਆਂ ਨੂੰ ਜ਼ਿਆਦਾ ਇਹ ਚੀਜ਼ਾਂ ਸੌਂਪ ਦਿੱਤੀਆਂ ਜਾ ਰਹੀਆਂ। ਸੋ ਕੋਸ਼ਿਸ਼ ਇਹ ਕਰੋ ਕਿ ਪੜ੍ਹਾਈ ਵੀ ਕਰੀਏ, ਨਾਲੋਂ ਨਾਲ ਕੋਈ ਨਾ ਕੋਈ ਹੱਥੀਂ ਟੈਲੈਂਟ ਵੀ ਸਿੱਖੀਏ, ਤੇ ਜਦੋਂ ਅਸੀਂ ਪੜ੍ਹਾਈ ਪੂਰੀ ਕਰ ਲਈ ਆ ਤਾਂ ਸਾਨੂੰ ਮਾਰਕੀਟ ਦੇ ਵਿੱਚ ਜਾ ਕੇ ਧੱਕੇ ਖਾ ਕੇ ਹੀ ਅਸਲੀ ਜਿਹੜੀ ਪੜ੍ਹਾਈ ਆ ਉਹ ਸਮਝ ਆਉਣੀ ਆ, ਕੋਈ ਕਿਤਾਬਾਂ ਪੜ੍ਹ ਕੇ ਨਹੀਂ ਆਉਣੀ। ਫਲਾਨੇ ਨੇ ਲਿਖੀ ਸੀਗੀ ਉਹ ਰਿਚ ਡੈਡ ਪੂਅਰ ਡੈਡ, ਫਲਾਨੇ ਨੇ ਇਦਾਂ ਕਰਤਾ ਸੀ, ਫਲਾਨਾ ਬੰਦਾ ਕਹਿੰਦਾ ਆਹ ਕਿਤਾਬ ਪੜ੍ਹੋ। ਨਹੀਂ ਬਾਈ, ਤੁਹਾਡੀ ਕਿਤਾਬ ਤੁਸੀਂ ਖੁਦ ਲਿਖਣੀ ਹੈ, ਤੁਹਾਡੀ ਕਿਤਾਬ ਅਲੱਗ ਆ, ਤੁਹਾਡੀ ਕਿਤਾਬ ਉੱਦਾਂ ਦੀ ਨਹੀਂ ਗੀ। ਉਹ ਜਿਹੜਾ ਬੰਦਾ ਕਿਤਾਬ ਲਿਖ ਰਿਹਾ ਉਹ ਕਿਸੇ ਹੋਰ ਦੇਸ਼ 'ਚ ਬੈਠ ਕੇ ਲਿਖ ਰਿਹਾ, ਉਹਦੇ ਫੈਮਿਲੀ ਦੀ ਜਿਹੜੀ ਸਿਚੁਏਸ਼ਨ ਆ ਅਲੱਗ ਆ, ਤੁਹਾਡੀ ਦੀ ਅਲੱਗ ਆ। ਤੁਸੀਂ ਕਿੱਦਾਂ ਉਹ ਕਿਤਾਬ ਲਿਖਣੀ ਆ ਆਪਣੀ, ਤੁਸੀਂ ਕਿੱਦਾਂ ਕਾਮਯਾਬ ਹੋਣਾ, ਉਹ ਤੁਹਾਨੂੰ ਆਪਣਾ ਇਹ ਜਿਹੜੀ ਆ ਪੜਚੋਲ ਜਿਹੜੀ ਆਪਣੇ ਅੰਦਰ ਉਹ ਤੁਹਾਨੂੰ ਖੁਦ ਕਰਨੀ ਪੈਣੀ ਆ। ਮੈਂ ਜੋ ਕਰਕੇ ਕਾਮਯਾਬ ਹੋ ਰਿਹਾ ਉਹ ਜ਼ਰੂਰੀ ਨਹੀਂ ਤੁਸੀਂ ਵੀ ਕਰਕੇ ਹੋ ਸਕਦੇ ਆ। ਕੰਮ ਕੋਈ ਛੋਟਾ ਮਾੜਾ ਨਹੀਂ ਹੁੰਦਾ ਹੈਗਾ, ਸਾਰੇ ਕੰਮ ਵਧੀਆ ਹੀ ਆ। ਜਿਹੜੇ ਹੱਥੀਂ ਮਿਹਨਤ ਕਰਨ ਵਾਲਾ ਕੋਈ ਬੰਦਾ ਮਾੜਾ ਨਹੀਂਗਾ, ਚਾਹੇ ਤੁਸੀਂ ਰੇਹੜੀ ਲਾਓ, ਚਾਹੇ ਕੋਈ ਵੀ ਕੰਮ ਕਰੋ। ਇਹ ਜਿਹੜਾ ਸ਼ਰਮ ਵਾਲਾ ਸਿੱਟਾ ਜਾਂ ਇੱਕ ਸੋਚਣ ਵਾਲਾ ਤਰੀਕਾ ਉਹ ਸਾਨੂੰ ਹੁਣ ਪਿੱਛੇ ਛੱਡਣਾ ਪੈਣਾ ਜੇਕਰ ਅਸੀਂ ਸਮੇਂ ਦੇ ਨਾਲ ਲੋਕਾਂ ਦੇ ਨਾਲ ਰਲਣਾ ਆ। ਆਪਣੇ ਤੇ ਯਕੀਨ ਰੱਖੋ, ਮਿਹਨਤ ਕਰੋ, ਹਮੇਸ਼ਾ ਹੀ ਜਗ੍ਹਾ ਕਦੀ ਵੀ ਮਾਇਨੇ ਨਹੀਂ ਰੱਖਦੀ ਹੁੰਦੀ। ਤੁਸੀਂ ਕੈਨੇਡਾ ਚ ਆ, ਅਮਰੀਕਾ ਚ ਆ, ਕਿਤੇ ਵੀ ਗਏ ਹੋ ਆ, ਤੁਹਾਡਾ ਹਮੇਸ਼ਾ ਹੀ ਇਹ ਗੋਲ ਹੁੰਦਾ ਕਿ ਤੁਸੀਂ ਪੈਸਾ ਕਮਾਉਣਾ ਹੈ। ਜੇਕਰ ਤੁਸੀਂ ਪੈਸਾ ਪੰਜਾਬ 'ਚ ਰਹਿ ਕੇ ਕਮਾ ਸਕਦੇ ਆ ਤਾਂ ਇਹ ਜਿਹੜੇ ਦੇਸ਼ ਹੈਗੇ ਆ ਜਿਨ੍ਹਾਂ ਦੀ ਬਾਰੇ ਸਾਡੇ ਲੋਕਾਂ ਦੇ ਵਿੱਚ ਇਹ ਇੱਕ ਧਾਰਨਾ ਹੈ ਕਿ ਇੱਥੇ ਜਾ ਕੇ ਤੁਸੀਂ ਅਮੀਰ ਹੋ ਸਕਦੇ ਆ, ਉਹ ਵੀ ਨਿਕਲ ਸਕਦੀ ਆ। ਇਹਨਾਂ ਦੇਸ਼ਾਂ ਦੇ ਵਿੱਚ ਜਾਣਾ ਚਾਹੀਦਾ, ਜ਼ਰੂਰ ਜਾਣਾ ਚਾਹੀਦਾ, ਘੁੰਮਣ ਜਾਓ, ਦੇਖਣ ਜਾਓ। ਜੇ ਤੁਸੀਂ ਕਮਾਉਣ ਵੀ ਜਾਣਾ ਤਾਂ ਵੀ ਜਾਓ, ਪਰ ਇੱਕ ਟਾਰਗੇਟ ਲੈ ਕੇ ਜਾਓ ਅੱਜ ਦੇ ਸਮੇਂ ਦੇ ਵਿੱਚ ਕਿ ਤੁਸੀਂ 10 ਸਾਲ ਲਾਉਣੇ ਆ, 20 ਸਾਲ ਲਾਉਣੇ ਆ, ਉੱਥੋਂ ਪੈਸਾ ਕਮਾਉਣਾ ਆ।
ਤੇ ਆਪਣਾ ਇੱਥੇ ਇਨਵੈਸਟ ਕਰਨਾ ਹੈ ਪੰਜਾਬ ਦੇ ਵਿੱਚ ਤੇ ਹੋਰ ਲੋਕਾਂ ਨੂੰ ਵੀ ਜੌਬ ਦੇਣੀ ਆ ਤੇ ਐਦਾਂ ਦਾ ਸਿਸਟਮ ਕਰਨਾ ਹੈ ਕਿ ਅਸੀਂ ਸਾਰੀ ਉਮਰ ਤਾਂ ਕੰਮ ਕਰ ਨਹੀਂ ਸਕਦੇ ਹੈਗੇ, ਸੋ ਸਾਨੂੰ ਉੱਥੋਂ ਕਿੱਦਾਂ ਕਮਾਈ ਹੋਈ ਜਾਵੇ, ਇਸ ਤਰ੍ਹਾਂ ਦੇ ਦਿਮਾਗ ਲਾਉਣੇ ਆ। ਸੋ ਕਿਹੜੇ ਕਿਹੜੇ ਕੰਮ ਅਸੀਂ ਕਰ ਸਕਦੇ ਆ ਜਾਂ ਕਿੱਥੇ ਪੈਸਾ ਇਨਵੈਸਟ ਕਰ ਸਕਦੇ ਆ, ਮੈਂ ਇਸ ਵੀਡੀਓ ਦਾ ਜਿਹੜਾ ਇੱਕ ਪਾਰਟ 1 ਆ ਉਹਦੇ ਵਿੱਚ ਦੱਸਿਆ ਵੀ। ਤੇ ਜਿਹੜੇ ਕੋਈ ਵੱਡਾ ਬਿਜ਼ਨਸ ਵੀ ਕਰਨਾ ਚਾਹੁੰਦੇ ਆ ਪੰਜਾਬ ਦੇ ਵਿੱਚ, ਮੰਨ ਲਓ ਕਿਸੇ ਨੇ ਕੋਈ ਸ਼ੈਲਰ ਪਾਉਣਾ ਆ, ਕੋਈ ਕੋਲਡ ਸਟੋਰ ਪਾਉਣਾ ਆ, ਉਹਦੇ ਲਈ ਵੀ ਬਹੁਤ ਸਾਰੀਆਂ ਇੱਕ ਸਹਾਇਤਾਵਾਂ ਸਰਕਾਰ ਦੁਆਰਾ, ਗੌਰਮੈਂਟ ਦੁਆਰਾ ਦਿੱਤੀਆਂ ਜਾਂਦੀਆਂ, ਜਿਹਦੇ ਬਾਰੇ ਆਪਾਂ ਨੂੰ ਨੌਲੇਜ ਜਿਹੜੇ ਆਪਾਂ ਥੋੜੇ ਸਮਾਲ ਵਰਗ ਦੇ ਹੁੰਦੇ ਆ ਸਾਡੇ ਕੋਲ ਆਉਂਦੀ ਨਹੀਂ ਗੀ, ਕਿਉਂਕਿ ਇਹ ਜਿਹੜੇ ਬੜੇ ਬੜੇ ਮਗਰਮੱਛ ਆ ਉਹਨਾਂ ਤੱਕ ਹੀ ਰਹਿ ਜਾਂਦੇ, ਇਹੀ ਸਾਰੀਆਂ ਸਬਸਿਡੀਆਂ ਵਗੈਰਾ ਉਹ ਲੈ ਜਾਂਦੇ ਆ। ਸੋ ਜਿਹੜੀ ਉਹਦੇ ਬਾਰੇ ਨੌਲੇਜ ਆ ਉਹੀ ਮੈਂ ਇਸ ਵੀਡੀਓ ਦਾ ਜਿਹੜਾ ਪਾਰਟ 2 ਆ ਉਹ ਪਹਿਲੇ ਹੀ ਇਸ ਚੈਨਲ ਤੇ ਮੈਂ ਪਾਇਆ ਹੋਇਆ, ਉਹਦੇ ਤੇ ਜਾ ਕੇ ਤੁਸੀਂ ਪੂਰੀ ਨੌਲੇਜ ਲੈ ਸਕਦੇ ਆ। ਸੋ ਜਰੂਰ ਆਪਣਾ ਕੰਮ ਕਰੋ, ਕਾਮਯਾਬ ਹੋ, ਸੋਸ਼ਲ ਮੀਡੀਆ ਦੇ ਉੱਤੇ ਆਪਣਾ ਕੰਮ ਜਰੂਰ ਲੈ ਕੇ ਆਓ, ਜਿਹੜਾ ਮਰਜ਼ੀ ਕੰਮ ਆ, ਚਾਹੇ ਛੋਟਾ ਵੱਡਾ, ਜਿਹੜਾ ਮਰਜ਼ੀ ਸ਼ੌਂਕ ਆ, ਇਹ 'ਤੇ ਰੋਜ਼ ਤੁਸੀਂ 5-10 ਮਿੰਟ ਕੱਢੋ, ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਫਾਇਦਾ ਹੀ ਹੋਊਗਾ। ਇਹੀ ਮੇਰੇ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਆ ਉਹਨਾਂ ਨੂੰ ਇੱਕ ਐਡਵਾਈਸ ਆ, ਸਲਾਹ ਦੇਣੀ ਚਾਹੁੰਦਾ ਸੀ। ਜੇਕਰ ਵੀਡੀਓ ਵਧੀਆ ਲੱਗੀ ਥੱਲੇ ਕਮੈਂਟ ਕਰਕੇ ਦੱਸ ਦਿਓ, ਜੇਕਰ ਕੋਈ ਕਮੀ ਪੇਸ਼ੀ ਆ ਤਾਂ ਵੀ ਜਰੂਰ ਦੱਸਿਓ, ਅੱਗੇ ਤੋਂ ਉਹਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰੂੰਗਾ। ਮੈਂ ਕੋਈ ਪ੍ਰੋਫੈਸ਼ਨਲ ਯੂਟਿਊਬਰ ਨਹੀਂ ਆ, ਤੁਹਾਡੇ ਵਰਗਾ ਹੀ ਆ। ਸੋ ਜੇਕਰ ਕੋਈ ਕਮੀ ਪੇਸ਼ੀ ਹੁੰਦੀ ਆ ਜਰੂਰ ਦੱਸ ਦਿਆ ਕਰੋ ਤੇ ਮੈਂ ਮੈਸੇਜ ਵਗੈਰਾ ਜਰੂਰ ਚੈੱਕ ਕਰਦਾ ਰਹਿੰਦਾ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।